ਚਲੋ ਮਾਤਾ ਜੀ, ਮੈਂ ਹੁਣ ਚੱਲਾਂ।
ਹਾਂ ਜੀ।
ਖੈਰ ਸੁੱਖ ਨਾਲ ਤੁਹਾਡਾ ਹੁਣ ਘਰ ਵਸ ਜੇ। ਠੀਕ ਹੈ ਜੀ।
ਠੀਕ ਹੈ, ਠੀਕ ਹੈ, ਵਧੀਆ ਹੋ ਗਿਆ, ਵਧੀਆ ਕਾਰਜ ਨਿਬੜ ਗਿਆ ਆਪਣਾ, ਬਹੁਤ ਸੋਹਣਾ।
ਹਾਂ, ਨਾ ਨਾ, ਬਸ ਬਾਈ, ਚਲੋ ਠੀਕ ਹੈ ਬਾਈ।
ਚਾਹ ਪੀ ਜੀ ਬਾਈ। ਬਾਈ ਮੇਰੇ ਵਾਸਤੇ ਵੀ ਲੱਭਣੀ
ਪੀ ਜਾਂਦੇ ਥੋੜੀ।
ਦੇਖਾਂਗੇ ਦੇਖਾਂਗੇ ਦੇਖਾਂਗੇ, ਹੁਣ ਛੋਟੇ ਭਾਈ ਦਾ ਘਰ ਵਸ ਜੇ, ਫਿਰ ਆਪਾਂ ਤੇਰਾ ਵੱਡੇ ਦਾ ਵੀ ਵਸਾ ਦਾਂਗੇ।
ਚੰਗਾ। ਚੰਗਾ, ਹਾਂਜੀ।
ਹਾਂ ਹਾਂ, ਚਲ ਕੋਈ ਨੀ, ਵੱਡੇ ਵਾਸਤੇ ਵੀ ਦੇਖ ਲਈ।
ਠੀਕ ਹੈ ਭੈਣ ਜੀ, ਠੀਕ ਹੈ ਜੀ,
ਠੀਕ ਹੈ, ਠੀਕ ਹੈ,
ਠੀਕ ਹੈ ਬਾਈ ਜੀ, ਸਤਿ
ਓਕੇ ਬਾਈ,
ਠੀਕ ਹੈ, ਓਕੇ ਬਾਏ,
ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ।
ਲੈ ਬੀਬੀ ਨੂੰ ਆ ਲੈਂਦੇ, ਤੇਲ ਢਾ ਲਾਂਗੇ। ਹਾਂ ਬੀਬੀ ਏ, ਆ ਜਾ ਛੇਤੀ। ਲੈ ਬੀਬੀ ਨੇ ਆਈ ਉਤਰੋ।
ਖੜ ਜਾਓ, ਖੜ ਜਾਓ, ਮੈਂ ਤੇਲ ਢਾਲਦਾ, ਫੇਰ ਆਇਓ ਅੰਦਰ।
ਆ ਗਈ ਮੰਮੀ, ਆ ਗਈ ਮੰਮੀ।
ਤੇਲ ਢਾਲਦਾ ਮੈਂ, ਖੜ ਜਾਓ।
ਹਾਏ ਉੱਧਰ ਛੇਤੀ ਬਾਬਾ ਸਾਰਾ ਡੋਲੇ ਹੀ।
ਖੜ ਜਾਓ ਵੇ, ਐਡੀ ਕੀ ਕਾਹਲ ਹੈ, ਮੂੰਹ ਮਿੱਠਾ ਕਰਾ ਕੇ ਅੰਦਰ ਵਾੜੂੰਗੀ ਸਾਨੂੰ।
ਲਾ ਜਾ, ਆ ਜਾ ਛੇਤੀ ਆ।
ਖੜ ਜਾਓ,
ਹੈਂ?
ਬਾਹਲੀ ਕਾਹਲੀ ਹੋ ਰਹੀ ਹੈ।
ਕੀ ਆ ਓਏ ਮਾਰਦਾ ਆ, ਹਟਦਾ ਨੀ ਬੀਬੀ ਅੱਜ ਵੀ।
ਚਲੋ ਆ ਜਾਓ।
ਕੀ ਓਏ, ਲੈ ਬੀਬੀ ਤੇ ਆ ਸੇ ਬੜੇ।
ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ, ਸੱਚੇ ਪਾਤਸ਼ਾਹ।
ਹਾਂ ਪੈਰੀ ਹੱਥ ਲਾ। ਸਕੂਟਰ ਅੰਦਰ ਕਰ ਲਾ ਓਏ।
ਕੋਈ ਨਹੀਂ, ਕਰ ਲੂਗਾ।
ਅੱਜ ਮੁੱਕੀਆਂ ਮਾਰਦਾ ਇਹ।
ਚੌੜ ਨਾ ਛੱਡਿਓ ਤੁਸੀਂ, ਚੌੜ ਕਰੀ ਚੱਲੋ।
ਆ ਜਾ ਭੱਜਿਆ ਕਾ।
ਲੈ ਬੇਟੇ, ਪਾਣੀ ਪੀ ਲੈ। ਬੇਟੇ, ਤੂੰ ਵੀ ਪੀ ਲੈ।
ਬੱਤਾ ਨਹੀਂ ਹੈਗਾ।
ਬੱਤਾ ਤਾਂ ਹਜੇ ਲੈ ਕੇ ਆਵਾਂਗੇ, ਹੈ ਨੀ ਗਾ।
ਸਾਲਾ ਹੋਇਆ ਬੱਤੇ ਦਾ ਪਾਣੀ ਡੱਫ ਲੈ।
ਬੱਤਾ ਤਾਂ ਮਾੜਾ ਹੁੰਦਾ ਹੈਗਾ, ਨੁਕਸ ਪੈ ਜਾਂਦਾ ਅੰਦਰ।
ਸਵਾਦ ਹੈ ਜੀ ਪਾਣੀ। ਲੈ ਮੰਮੀ,
ਚਲੋ।
ਵਧੀਆ ਲੱਗਿਆ ਘਰ?
ਠੀਕ ਹੈ।
ਠੀਕ ਹੈ ਮੰਮੀ, ਠੀਕ ਹੈ।
ਹਾਂ, ਠੀਕ ਹੈ।
ਤੇਰਾ ਜਮਾ ਜੀ ਲੱਗ ਜੂਗਾ ਉਰੇ। ਆਪਣੇ ਹੈਗਾ ਉਰੇ ਭਾਈ ਇੱਕ ਜੀ ਲਵਾਉਣ ਵਾਲਾ।
ਭਾਈ ਕੌਣ?
ਉਹ ਕਮਲਾ ਜਿਹਾ ਉਹ ਦੇਖ ਬੈਠਾ ਮੂਹਰੇ।
ਅੱਛਾ।
ਹੂੰ, ਤੂੰ ਤਾਂ ਸਿਆਣਾ ਹੈ, ਨਾਂ ਦੇ ਕਮਲਾ ਇਹ।
ਇਹਦਾ ਨਾਮ ਸੱਚੀ ਕਮਲ ਹੈ?
ਹੋਰ ਕੀ ਨਾ ਨਾ ਪੱਕਾ ਨਾ ਤਾਂ ਚੰਦ ਹੈ, ਚੜਾਉਂਦਾ ਵਾਲੇ ਰਹਿੰਦਾ ਨਾ।
ਅੱਛਾ। ਹਾਂ, ਘਰ ਤਾਂ
ਜੀ ਲੱਗ ਜੂਗਾ, ਲੱਗ ਗਿਆ ਉਰੇ ਹੁਣ ਜੀ ਤਾਂ ਤੇਰਾ ਲਵਾ ਦਾਂਗੇ।
ਜੀ ਤਾਂ ਲੱਗੂਗਾ ਹੀ ਹੁਣ। ਤੇ ਆਹ ਸਿਰ ਜਿਹਾ ਕਾਹਤੋਂ ਮਾਰੀ ਜਾਂਦਾ ਬੈਠਾ?
ਇਹ ਪਹਿਲਾਂ ਚੌਂਕੀਆਂ ਕੱਢਦਾ ਰਿਹਾ, ਕਾਮਲਾ ਹੈ।
ਚੌਂਕੀਆਂ ਮਤਲਬ?
ਪੁੱਛਾ ਨਹੀਂ ਉਹ ਕੱਢਦਾ ਤੇ ਬੋਲ ਕਿਹੜਾ ਗਾ, ਉਹ ਰਿਹਾ ਇਹ ਪਹਿਲਾਂ।
ਅੱਛਾ।
ਤਾਂ ਇਹ ਤਾਂ ਕਾਲੇ ਕੱਪੜੇ ਪਾਏ ਨੇ। ਉਹ ਹੈ ਤਾਂ ਕਾਮਲਾ ਹੀ ਹੈ, ਉਹ ਸਿਆਣਾ ਵੀ ਹੈਗਾ, ਪਰ ਉਹ ਕਾਮਲ ਵਾਲੀ ਘੋਟਦਾ ਹੈਗਾ, ਐ ਨਹੀਂ ਪਤਾ ਕਿਹੜੇ ਵੇਲੇ ਕੀ ਪੱਥ ਦੇ ਕਦੋਂ।
ਮਤਲਬ ਸਿੱਧਰ ਹੈ ਦਿਮਾਗ ਦਾ?
ਹਾਂ, ਸਿੱਧਰ ਆ ਗਿਆ ਇਹ।
ਓਹੋ।
ਓਏ।
ਓਏ, ਮੈਨੂੰ ਗੋਡੇ ਜੀ ਬਿਠਾ ਦੇ।
ਹਲਾ ਮਾਰਨੀ ਹੈਗੀ ਇਹ, ਪਤਲੀ ਜੀ ਤਾਂ ਹੈਗੀ ਆ ਵਿਚਾਰੀ।
ਫੇਰ ਕੀ ਹੁੰਦਾ, ਬਿਠਾ ਦੇ ਯਾਰ, ਬਿਠਾ ਦੇ।
ਫੇਰ ਕੀ ਆਹੋ ਨੀ ਬੀਬੀ ਆਈ ਨਹੀਂ, ਆ ਦੇਖੀ ਕੀ ਜਲੂਸ ਕੱਢਦਾ ਆ ਕੇ ਉਰੇ।
ਕੀ ਕਰੀਏ?
ਬੀਬੀ, ਗੋਡੇ ਤੇ ਬੈਠਣਾ ਮੈਂ।
ਵੇ ਗੋਡੇ ਤੇ ਦਿਓਰ ਲੋ ਬਹਿੰਦੇ ਹੁੰਦੇ ਆ, ਜੇਠ ਨਹੀਂ ਬਹਿੰਦੇ ਹੁੰਦੇ ਬੌਲਿਆ।
ਉਹ ਕਾਮਲਾ ਇਹ, ਇਹਦਾ ਗੁੱਸਾ ਨਾ
ਫੇਰ ਕੀ ਹੁੰਦਾ, ਬਿਠਾ ਦੋ।
ਓਹੋ ਵੇ ਤੂੰ ਤਾਂ ਆਉਣ ਸਾਰ ਲੱਗ ਗਿਆ, ਉਹੀ ਤਾਂ ਤੇਰੇ ਬੋਲ ਥੱਪੀ ਜਾਣਾ ਤੂੰ।
ਕਰੀ ਚੰਗਾ।
ਮੇਰੇ ਵੇਲੇ ਤੁਹਾਡੇ ਹੀ ਅੱਗ ਲੱਗਦੀ ਹੈਗੀ।
ਲੈ ਹੁਣ ਇੱਧਰ ਆ ਕੇ ਬਹਿ ਗਿਆ।
ਨਹੀਂ ਲੈ, ਤੂੰ ਨਹੀਂ ਬੈਠਣਾ ਹੈਗਾ ਮੰਜੇ ਤੇ, ਬਹਿੰਦੇ ਨਹੀਂ ਹੁੰਦੇ ਜੇਠ, ਨਹੀਂ ਬਹਿੰਦੇ ਹੁੰਦੇ ਭਰਜਾਈਆਂ ਦੀਆਂ ਮੰਜੀਆਂ ਤੇ, ਮਾੜਾ ਹੁੰਦਾ ਕਿ ਬੁੜੇ ਵਿਚਾਰ ਕਰਦੇ ਹੁੰਦੇ।
ਲੈ ਜਾ ਯਾਰ। ਚੰਗਾ ਬੀਬੀ, ਤੂੰ ਜਾ ਉਧਰ, ਇਹਨੂੰ ਮੈਂ ਭੇਜਦਾ। ਚੱਲ ਜਾਨਾ ਨਾ, ਗਾਸਾ ਨਾ ਕਰੀ, ਇਹਦਾ ਬੌਲਾ ਭਾਂਡਾ ਹੈਗਾ।
ਨਾ, ਮੈਂ ਤਾਂ ਕੀ ਕਰਨਾ।
ਹਾਂ।
ਚੰਗਾ ਪੁੱਤ, ਐਂ ਕਰੋ ਤੁਸੀਂ ਆ ਪੱਲਾ ਕਢਾ ਦਿਓ।
ਇਹ ਲੈ ਮੰਮੀ।
ਲੈ।
ਮੈਂ ਨਾ ਉਧਰ ਮੈਂ ਵੱਡੇ ਨੂੰ ਦੇਖਿਆ ਮੈਂ ਵੀ ਕੀ ਕਰਦਾ ਉਹ, ਕੋਈ ਤੂੰ ਨਾ ਬੌਲਾ ਜਾਂ ਕਿਸੇ ਦੇ ਡਲਾ ਮਾਰੇ ਬਾਹਰ ਜਾਂ ਰੌਲਾ ਪਾ ਦੇ।
ਦੇਖ ਆ, ਸਮਝਾ ਦੀ ਕਹਦੇ ਐ ਨਹੀਂ ਬੋਲਦੇ ਹੁੰਦੇ ਬਾਹਲਾ।
ਹਾਂ। ਤੁਸੀਂ ਉਰੀ ਬੈਠੋ, ਮੈਂ ਆ ਗਿਆ ਹੈ।
ਚੰਗਾ। ਹਰਮਨ ਪੁੱਤ, ਹਰਮਨ ਪੁੱਤ,
ਹਾਂਜੀ ਮੰਮੀ।
ਉਰੇ ਬਹਿ ਜਾਓ ਮੇਰੇ ਕੋਲੇ, ਤੁਸੀਂ ਇਕੱਲੇ ਬੈਠੇ ਹੋਗੇ। ਬਹਿ ਜਾਓ।
ਮੰਮੀ, ਮੈਂ ਕਰ ਦਿੰਦੀ ਹਾਂ ਕੱਪੜੇ ਤੈਅ, ਤੁਸੀਂ ਲੱਗ ਰਹੇ ਹੋ ਕਰਨ।
ਕੋਈ ਨਹੀਂ, ਮੈਂ ਕਰ ਲੂੰਗੀ।
ਵਿਹਲੀ ਬੈਠੀ ਹਾਂ ਜਿੱਦਣ ਦੀ ਆਈ ਹਾਂ, ਐਵੇਂ ਜੀ ਜਿਹਾ ਵੀ ਨਹੀਂ ਲੱਗਦਾ ਫਿਰ ਮੇਰਾ।
ਤੇ ਹਾਂ, ਇਹ ਤਾਂ ਹੋ ਜਾਂਦਾ ਗਾ, ਵਿਹਲੇ ਬੈਠੇ ਤਾਂ ਬੰਦੇ ਦਾ ਜੀਅ ਵੀ ਨਹੀਂ ਲੱਗਦਾ, ਹਜੇ ਕੰਮ ਕਰਦਾ ਨਹੀਂ ਥੱਕਦਾ, ਵਿਹਲਾ ਬੈਠਾ ਵਾਲਾ ਥੱਕ ਜਾਂਦਾ ਬੰਦਾ।
ਮੰਮੀ, ਇੱਕ ਗੱਲ ਦੱਸੋ, ਉਹ ਚੰਦ ਵੀਰਾ ਉਦਣ ਐ ਸਿਰ ਜਿਹਾ ਕਾਹਤੋਂ ਮਾਰੀ ਜਾਂਦਾ ਸੀਗਾ?
ਉਹ ਨਾ ਛੋਟਾ ਹੁੰਦਾ ਡਿੱਗ ਗਿਆ ਸੀ ਪੁੱਤ।
ਅੱਛਾ।
ਮੰਜੇ ਤੋਂ।
ਹਾਂ।
ਤੇ ਫਿਰ ਉਹਦੇ ਸੱਟ ਵੱਜੀ ਸਿਰ 'ਚ।
ਅੱਛਾ।
ਹਾਂ।
ਫਿਰ ਦਿਮਾਗ 'ਚ ਫਰਕ ਪੈ ਗਿਆ ਹਨਾ?
ਹਾਂ, ਦਵਾਈਆਂ ਤਾਂ ਬਹੁਤ ਦਵਾਈਆਂ, ਪਰ ਠੀਕ ਨਹੀਂ ਹੋਇਆ ਹੈਗਾ।
ਫੇਰ ਹਨਾ ਮਾੜਾ ਹੋਇਆ ਵੀ।
ਹਾਂ, ਦਵਾਈਆਂ ਤਾਂ ਬਹੁਤ ਥਾਵਾਂ ਦਵਾਈਆਂ, ਬਸ ਸੱਟ ਵੱਜਣ ਕਾਰਨ ਫਿਰ ਉਹ ਸਿਰੀ ਜਿਹੀ ਮਾਰੀ ਜਾਂਦਾ ਗਾ, ਸੈੱਟ ਜਿਹਾ ਨਹੀਂ ਰਹਿੰਦਾ ਹੈਗਾ।
ਅੱਛਾ।
ਹਾਂ।
ਹੋਰ ਮੰਮੀ, ਘਰ ਦਾ ਕੋਈ ਕੰਮ ਆ ਮੈਨੂੰ ਦੱਸ ਦਿਓ, ਮੈਂ ਕਰ ਦਿੰਦੀ ਹਾਂ।
ਕੋਈ ਨਹੀਂ, ਕੰਮ ਤਾਂ ਕਰ ਲਾਂਦੇ ਆ। ਉਹ ਮੇਰੀ ਐ ਸਲਾਹ ਸੀ ਵੀ ਪਹਿਲਾਂ ਆਪਾਂ ਮਿੱਠੀਆਂ ਰੋਟੀਆਂ ਬਣਾਈਏ, ਫਿਰ ਮੇਰੀ ਸਲਾਹ ਜੀ ਹਟ ਗਈ ਵੀ ਮਿੱਠੀਆਂ ਰੋਟੀਆਂ ਤਾਂ ਦੇਖ ਹਰੇਕ ਹੀ ਬਣਾ ਲੈਂਦਾ ਗਾ, ਵੀ ਚੀਜ਼ ਹੀ ਮਿੱਠੀ ਬਣਾਉਣੀ ਆਪਾਂ ਨੇ।
ਹਾਂ। ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ, ਤੇ ਐਂ ਕਰਾਂਗੇ ਆਪਾਂ, ਤੂੰ ਚਾਹ ਹੀ ਮਿੱਠੀ ਬਣਾ ਲਾ।
ਹੁਣ ਬਣਾ ਕੇ ਲਿਆਵਾਂ ਮੰਮੀ?
ਹਾਂ, ਚਾਹ ਬਣਾ ਲਾ ਤੂੰ ਮਿੱਠੀ। ਹਾਂ, ਮਿੱਠੀ ਚੀਜ਼ ਹੀ ਬਣਾਉਣੀ ਆ, ਤੁਸੀਂ ਹੋਇਆ ਮਿੱਠਾ, ਖੰਡ ਹੀ ਪੈਂਦੀ ਆ ਸਾਰੇ ਕਾਸੇ 'ਚ ਹੀ।
ਠੀਕ ਹੈ, ਮੈਂ ਬਣਾ ਕੇ ਲਿਆਉਂਦੀ।
ਖੰਡ ਤੇ ਚਾਹ ਪੱਤੀ ਕਿੱਥੇ ਆ? ਮੰਮੀ ਨੂੰ ਪੁੱਛਦੀ ਆ। ਮੰਮੀ,
ਹੋ।
ਖੰਡ ਤੇ ਚਾਹ ਪੱਤੀ ਕਿੱਥੇ ਆ?
ਖੰਡ ਤੇ ਚਾਹ ਪੱਤੀ ਆਪਣੇ ਇੱਕ ਨੰਬਰ ਵਾਲੇ ਰਖਨੇ 'ਚ ਹੀ ਪਏ ਐ।
ਅੱਛਾ, ਠੀਕ ਹੈ, ਚੰਗਾ।
ਹਾਂ, ਉਹ ਚੋਂ ਪਾ ਲਾ।
ਚੱਲ ਚਾਹ ਤਾਂ ਧਰਤੀ, ਖੁੱਲਦਾ ਹੀ ਨਹੀਂ। ਮੰਮੀ ਨੂੰ ਹੁਣ ਐ ਪੁੱਛਣਾ ਦੁੱਧ ਕਿੱਥੇ ਆ। ਲੈ, ਚਾਹ ਤਾਂ ਉਬਲੀ ਪਈ ਹੈ। ਚੱਲ ਚਾਹ ਤਾਂ ਬਣ ਗਈ, ਇਹਨੂੰ ਉੱਬਲ ਜਾਣ ਦੇ ਮਾੜਾ ਜਿਹਾ ਹੁਣ। ਆ ਲੈ ਮੰਮੀ ਚਾਹ।
ਰੱਖ ਲੈ।
ਲੈ ਬਿਸਕੁਟ ਵੀ ਲੈ।
ਰੱਖ।
ਲਓ ਮੰਮੀ, ਪੀ ਲਓ।
ਤੂੰ ਪਾ ਲੈ ਪੁੱਤ ਚਾਹ, ਤੂੰ ਵੀ ਪੀ ਲੈ।
ਹਾਂ, ਪੀ ਲੈਂਦੀ ਹਾਂ, ਕੋਈ ਨਾ, ਤੁਸੀਂ ਪੀ ਲਓ ਪਹਿਲਾਂ।
ਕੋਈ ਨੀ, ਪੀ ਲੂੰ ਮੈਂ, ਤੁਸੀਂ ਪਾ ਲਈ ਚਾਹ ਪੀ ਲਈ।
ਪਾ ਲੈਂਦੀ ਹਾਂ, ਚਲੋ। ਪੀ ਲਈ ਮੰਮੀ ਚਾਹ?
ਹਾਂ, ਤੱਤੀ ਵਾਲੀ ਹੈ ਹਜੇ।
ਹਾਂ, ਠੰਡੀ ਹੋ ਜਾਣ ਦੋ ਚਲੋ।
ਗਰਮ ਹੁੰਦੀ ਹੈ। ਹਾਂ, ਗੈਸ ਦੀ ਚਾਹ ਗਰਮ ਹੁੰਦੀ ਹੈ, ਛੇਤੀ ਠੰਡੀ ਨਹੀਂ ਹੁੰਦੀ।
ਬਿਸਕੁਟ ਖਾ ਲਓ।
ਕੋਈ ਨੀ, ਖਾ ਲਾਂਗੇ। ਤੂੰ ਵੀ ਲੈ ਲੈ ਬਿਸਕੁਟ।
ਲੈ ਲੈਂਦੀ ਹਾਂ।
ਲੈ ਲੈ। ਚਾਹ 'ਚ ਮਿੱਠਾ ਜਮੀ ਘੱਟ ਲੱਗਦਾ।
ਘੱਟ ਲੱਗਦਾ?
ਹਾਂ।
ਹੋਰ ਪਾ ਕੇ ਲਿਆਵਾਂ ਫਿਰ?
ਨਾ, ਹੁਣ ਤਾਂ ਕੀ ਉਹ ਹੋਊਗਾ, ਇਹਦੇ ਵਿੱਚ ਰਲੂਗਾ ਮਿੱਠਾ। ਫੋਕੀ ਜੀ ਚਾਹ ਹੈ, ਨਾ ਮਿੱਠੀ ਹੈ ਨਾ ਫਿੱਕੀ ਹੈ।
ਚਲੋ ਪਹਿਲੀ ਵਾਰ ਬਣਾਈ ਆ ਨਾ, ਤਾਂ ਕਰਕੇ ਐਵੇਂ ਬਣ ਗਈ ਹੋਣੀ। ਫਿਰ ਪਤਾ ਨਹੀਂ ਸੀ ਮੈਨੂੰ ਉਰੇ ਖੰਡ ਮਿੱਠੇ ਦਾ ਵੀ ਕਿਵੇਂ ਪੈਂਦਾ।
ਲੈ, ਇਹ ਤਾਂ ਜਮੀ ਨੀ ਸਵਾਦ ਉਹੀ ਆ ਕੁੜਦੂਦਾ ਜਾ।
ਚਲੋ ਅੱਗੇ ਤੋਂ ਮੈਂ ਵਧੀਆ ਬਣਾ ਦਿਆ ਕਰੂੰਗੀ ਫਿਰ, ਪੀ ਲਓ ਬਸ।
ਜੇ ਮੈਂ ਮਿੱਠੀਆਂ ਰੋਟੀਆਂ ਪਕਵਾਉਣ ਲੱਗ ਜਾਂਦੀ, ਫਿਰ ਤਾਂ ਆਟਾ ਜਮੀ ਉਹ ਕਰ ਦਿੰਦੀ ਤੂੰ ਰੋਟੀਆਂ, ਇਹੋ ਜਿਹੀ ਤੂੰ ਰੋਟੀਆਂ ਪਕਾਉਂਦੀ, ਜਿਹੀ ਜਿਹੀ ਚਾਹ ਕਰਤੀ।
ਚੱਲ ਕੋਈ ਨਾ ਮੰਮੀ, ਪਹਿਲੀ ਵਾਰ ਬਣਾਈ ਆ ਤਾਂ ਕਰਕੇ ਬਣ ਗਈ ਇਹ ਜੀ।
ਦੱਸ, ਪਹਿਲੇ ਦਿਨ ਹੀ ਲੱਗ ਗਈ ਨਗੋਚਾ ਕੱਢਣ। ਦੱਸ ਜਿਹੇ ਜੀ ਬਣੀ ਆ ਤੂੰ ਪੀ ਲਾ। ਮੈਨੂੰ ਤਾਂ ਬਥੇਰੀ ਨਰਮ ਜਿਹੀ ਲੱਗਦੀ ਸੀ ਪਹਿਲਾਂ, ਇਹ ਤਾਂ ਬੜੀ ਚਲਾਕ ਜਨਾਨੀ ਹੈ। ਚੰਗਾ ਮੰਮੀ, ਪੀ ਲਓ, ਮੈਂ ਉਧਰ ਬਹਿ ਕੇ ਪੀ ਲੈਂਦੀ ਹਾਂ।
ਆ ਬਿਸਕੁਟ ਤਾਂ ਲੈ ਜਾ, ਖਾ ਲਈ, ਲੈ ਲਾ।
ਨਾ ਕੋਈ ਨਾ, ਖਾ ਲਓ ਬਸ। ਬਸ।
ਮੈਂ ਤਾਂ ਮਾੜਾ ਜਿਹਾ ਕਿਹਾ ਸੀ ਵੀ ਮਿੱਠਾ ਘੱਟ ਆ, ਫੋਕੀ ਜੀ ਚਾਹ, ਜਦੋਂ ਹੈ ਹੀ ਨਹੀਂ ਸੀ ਚੱਜ ਦੀ, ਉਹਦੀ ਮੂੰਹ ਫੁਲਾ ਕੇ ਤੇ ਪਰੇ ਨੂੰ ਵਗ ਗਈ। ਕੋਈ ਨਹੀਂ, ਮੈਂ ਵੀ ਤੇਰੀ ਸੱਸ ਆਂ, ਸੱਸਾਂ ਵਾਲੀ ਹੀ ਕਰੂੰਗੀ ਤੇਰੇ ਨਾਲ, ਤੂੰ ਦੇਖਦੀ ਜਾਈਂ।
ਭਾਈ ਪਾਣੀ ਲਿਆ ਦੋ।
ਫੜ ਵੇ ਡੱਫ ਲੈ, ਸਵੇਰ ਦਾ 36 ਵਾਰ ਪਾਣੀ ਮੰਗ ਲਿਆ। ਦੱਸ, ਇਹੋ ਜਿਹੇ ਤੇਰੇ ਕੀ ਟੋਆ ਪੈ ਰਿਹਾ ਢਿੱਡ 'ਚ?
ਫਿਰ ਕੀ ਭਾਈ ਤੈਨੂੰ ਟੈਕਸ ਲੱਗ ਗਿਆ?
ਤੂੰ ਤੇ ਜੇ ਇੱਕ ਤਾਂ ਸਮਝ ਵੀ ਨਹੀਂ ਆਉਂਦੀ ਕੀ ਬੋਲਦਾ ਹੈਗਾ।
ਜ਼ਮੀਨ ਮੇਰੇ ਨਾਂ ਹੀ ਆ, ਘਰੋਂ ਵੀ ਕੱਢ ਦੂੰ ਮੈਂ।
ਫੇਰ? ਅੱਛਾ, ਤੂੰ ਘਰੋਂ ਕੱਢ ਦੇਂਗਾ ਸਾਨੂੰ?
ਹਾਂ ਕੱਢ ਦੂੰਗਾ, ਮੇਰੇ ਨਾਂ ਹੀ ਆ ਸਾਰਾ ਕੁਝ, ਬੀਬੀ ਦੇ ਨਾਂ ਨਹੀਂ ਹੈਗਾ ਕੁਝ।
ਮੈਂ ਨਾ ਜ਼ਮੀਨ ਦੀ ਭੁੱਖੀ ਨਹੀਂ ਹੈਗੀ, ਨਾਲੇ ਮੈਂ ਤਾਂ ਆਪਦੇ ਕਰਮ ਖਾਣੇ ਨੇ, ਜ਼ਮੀਨ ਤਾਂ ਮੈਂ ਟਿੰਡੀਆਂ ਲੈਣੀਆਂ ਨੇ ਤੇਰੀ ਤੋਂ।
ਵਗ ਜਾ ਵਗ ਜਾ ਭਾਈ, ਮੇਰੇ ਤੋਂ ਥਾਪੜੇ ਖਾਏਂਗੀ ਨਹੀਂ ਤੂੰ। ਹਾਂ ਫਿਰ ਲੜੂ ਮੇਰੇ ਨਾਲ।
ਆਏਂ ਜੇ ਨਾ ਬੋਲ, ਮੈਨੂੰ ਸਿੱਧਾ ਹੋ ਕੇ ਬੋਲਿਆ ਕਰ, ਥੱਪੜ ਵੀ ਖਾ ਲੇਗਾ ਮੈਥੋਂ ਡੰਗਰ ਜਾ।
ਹਾਂ ਵਗ ਜਾ ਵਗ ਜਾ ਭਾਈ ਤੂੰ। ਹੂੰ।
ਪੈ ਗਿਆ ਬੇੜਾ ਵਿਚੋਲੇ ਦਾ, ਕਿੱਥੇ ਬੌਲਿਆਂ 'ਚ ਫਸਾਤੀ। ਦੱਸ ਹੈ ਆ ਬੌਲਾ ਜਿਹਾ ਲੈ, 36 ਵਾਰ ਪਾਣੀ ਮੰਗ ਲੈ। ਇੱਕ ਉਹ ਬੁੜੀ ਜੀ, ਕਦੇ ਉਹਨੂੰ ਚਾਹ ਫਿੱਕੀ ਲੱਗਦੀ ਆ, ਕਦੇ ਮਿੱਠੀ ਲੱਗਦੀ ਆ। ਵੀ ਦੱਸ, ਮੈਂ ਉਰੇ ਨੌਕਰ ਲੱਗੀ ਆ ਤੁਹਾਡੀ?
ਭਾਈ ਕੀ ਬੁੜਬੁੜ ਜੇ ਕਰੀ ਜਾਂਦੀ ਆ, ਸਭ ਸੁਣਦਾ ਮੈਨੂੰ, ਮੈਂ ਬੀਬੀ ਨੂੰ ਵੀ ਆਵਾਜ਼ ਮਾਰ ਦੂੰਗਾ।
ਮਾਰ ਲੈ, ਕੀ ਕਰ ਲਓਗੇ ਤੁਸੀਂ?
ਬੀਬੀ।
ਬੌਲੇ ਜੇ।
ਹਰਮਨ, ਅਸੀਂ ਤਿੰਨੇ ਜਾ ਕੇ ਆਉਣੇ ਨੇ ਆਪਣੇ ਪਿੰਡ ਚਾਚੇ ਕੇ, ਉਹਨਾਂ ਦੀ ਗਾਈ ਦਾ ਪਤਾ ਲਿਆ, ਇਹ ਬਿਮਾਰ ਸੀ। ਤੂੰ ਘਰ ਸੰਭਾਲ ਕੇ ਰੱਖੀ, ਧਿਆਨ ਨਾਲ ਰਹੀਂ ਨਾਲੇ।
ਕੋਈ ਨਾ, ਆਪ ਹੀ ਸਾਂਭ ਲੂੰਗੀ ਘਰ ਮੈਂ, ਵਗ ਜਾਓ।
ਉਹ ਯਾਰ ਲੈ ਜਾਂਦੇ ਬੰਦੇ ਨੂੰ ਐ ਬੋਲੀਦਾ ਹੁੰਦਾ ਗਾ, ਜੇ ਭਲਾ ਰਾਹ 'ਚ ਕੁਝ ਹੋ ਕਰ ਜੇ।
ਦੋ ਘੜੀ ਮੈਨੂੰ ਵੀ ਸਾਹ ਆ ਜਾਊਗਾ। ਫੋਨ ਕਰਨ ਨੂੰ ਕੀ ਹੋ ਜਾਊਗਾ? ਹੁਣ ਮੈਂ ਤੁਹਾਡੀ ਪੂਜਾ ਕਰਾਂ?
ਤੈਨੂੰ ਤਾਂ ਭਲਾਈ ਦੀ ਘਾਟਾ ਹੈਗਾ।
ਆ ਜਾ ਆ ਜਾ ਓਏ, ਕਿਉਂ ਹਾੜੇ ਕੱਢੀ ਜਾਂਦਾ ਤੂੰ?
ਕਾਹਨੂੰ ਯਾਰ।
ਕਮਲੇ ਜੇ ਬੌਲੇ ਪੱਲੇ ਪੈ ਗਏ ਮੇਰੇ। ਦੱਸ, ਸ਼ੁਕਰ ਹੈ ਨਿਕਲੇ ਦਫਾ ਹੋਏ। ਬੌਲ ਖਾਨਿਆਂ ਨੇ ਮੈਨੂੰ ਵੀ ਅੱਧੀ ਬੌਲੀ ਕਰਤਾ ਵਿੱਚੋਂ। ਦੱਸ, ਅੱਜ ਸਾਹ ਆ ਰਿਹਾ ਘਰੇ ਵੀ ਹਾਂ ਘਰ ਹੈਗਾ। ਬੌਲੇ ਨਾ ਸਾਰਾ ਦਿਨ ਮੈਨੂੰ ਵੀ ਬੌਲੇ ਕਰੀ ਰੱਖਦੇ ਤੇ ਨਾਲੇ ਆਹ ਬੁੜੀ ਜੀ ਨੇ ਮੈਨੂੰ ਕਦੇ ਵੀ ਸਮਾਨ ਤੇ ਹੱਥ ਹੀ ਨਹੀਂ ਲਾਉਣ ਦਿੱਤਾ, ਪਤਾ ਨਹੀਂ ਇਹ ਜਿਹਾ ਕੀ ਲੁਕੋਈ ਬੈਠੀ ਹੈ। ਅੱਜ ਮੌਕਾ ਹੈਗਾ ਮੇਰੇ ਕੋਲੇ, ਅੱਜ ਦੇਖਦੀ ਹਾਂ, ਕੀ ਪਤਾ ਕੋਈ ਸੋਨਾ ਹੀ ਮਿਲ ਜੇ ਬੁੜੀ ਦਾ। ਕੱਚ ਹੋਊਗਾ, ਕੁਛ ਵੀ ਨਹੀਂ ਹੈਗਾ। ਸੋਨੇ ਦੀ ਚੂੜੀ। ਬੁੜੀ ਤਾਂ ਇੰਨਾ ਕੁਛ ਰੱਖੀ ਬੈਠੀ ਹੈ, ਮੈਨੂੰ ਤਾਂ ਨਹੀਂ ਕਦੇ ਦਿਖਾਇਆ।
ਇਹ 'ਚ ਕੀ ਹੋ ਸਕਦਾ? ਲੈ, ਕਿੰਨੇ ਪੈਸੇ ਲਕੋਈ ਬੈਠੇ ਨੇ, ਮੈਨੂੰ ਤਾਂ ਊਈਂ ਨਹੀਂ ਕਦੇ ਕੁਛ ਦੱਸਿਆ ਇਹਨਾਂ ਨੇ। ਚੱਲ ਆ ਬੈਗ ਜਿਹਾ ਵੀ ਮਿਲ ਗਿਆ, ਇਸੇ 'ਚ ਪਾ ਲੈਂਦੀ ਹਾਂ। ਕੁਛ ਤਾਂ ਹੱਥ ਲੱਗਿਆ ਬੌਲਿਆਂ ਦੇ ਘਰੋਂ, ਦਿਮਾਗ ਹੀ ਹਿਲਾਈ ਰੱਖਦੇ ਸੀ ਮੇਰਾ ਤਾਂ। ਚੱਲ ਵਧੀਆ ਸਮਾਨ ਹੱਥ ਲੱਗ ਗਿਆ, ਆ ਕੇ ਆਪੇ ਲੱਭੀ ਜਾਣਗੇ।
ਗੇਟ ਜਾ ਕਿਵੇਂ ਖੁੱਲ੍ਹਾ ਜਿਹਾ ਪਿਆ ਹੈਗਾ।
ਖੁੱਲ ਗਿਆ ਹੋਣਾ ਹਵਾ ਨਾਲ ਹੀ।
ਆਵਾਜ਼ ਦੇ ਹਰਮਣਾ, ਓ ਹਰਮਣਾ,
ਦੇਖ ਲਾ ਕਿਤੇ ਅੰਦਰ ਹੋਊ।
ਮੈਂ ਦੇਖਦਾ ਅੰਦਰ ਹੀ ਹੋ।
ਦੇਖ ਲਾ ਇੱਥੇ ਅੰਦਰ ਹੀ ਹੋਊ। ਉਹਨੂੰ ਕਹਿ ਦੀ ਅੰਦਰ ਹੋਈ ਜੇ ਪਾਣੀ ਲਿਆ ਦੂ ਸਾਨੂੰ ਪੀਣ ਨੂੰ ਅਸੀਂ ਤਾਂ ਉਰੀ।
ਹਰਮਣਾ
ਆਪਾਂ ਤਾਂ ਬਾਹਰ ਹੀ ਬੈਠਾਂਗੇ ਬੀਬੀ।
ਹੋਰ ਆਪਾਂ ਨੀ ਜਾਂਦੇ ਅੰਦਰ ਭਾਈ, ਫੇਰ ਲੜੂ ਆਪਣੇ ਨਾਲ। ਆਪਾਂ ਤਾਂ ਇੱਥੇ ਹੀ ਠੀਕ ਆ।
ਓਏ, ਮੈਨੂੰ ਤਾਂ ਕੋਈ ਸਮਝ ਸਮਝ ਜੀ ਨਹੀਂ ਲੱਗੀ ਹੈਗੀ ਅੰਦਰ।
ਸਮਝਾ ਤੈਨੂੰ ਉਹਦੀ ਆ, ਤੇਰੇ ਚਾਪੜੇ ਪੈਣ ਲੱਗ ਗਏ।
ਓਏ ਬੀਬੀ, ਦੇਖੀ ਬੋਲਦਾ ਕਿਵੇਂ ਹੈਗਾ ਇਹ।
ਹੈ ਨਹੀਂ ਅੰਦਰ ਹਰਮਨ?
ਹੈ ਨਹੀਂ ਅੰਦਰ।
ਲੈ ਲੁੱਟੇ ਗਏ ਓਏ।
ਹਾਂ,
ਲੁੱਟੇ ਕੇ ਅੰਦਰ ਖੁੱਲਾ ਪਿਆ ਨੇ ਦਰਾਜ ਦਰੂਜ ਸਾਰੇ।
ਬਾਹਰ ਖੁੱਲੇ ਨੇਗੇ।
ਹਾਂ, ਆਜੋ।
ਹਾਂ, ਹੋਰ ਕੇ ਸਿੱਟ ਗਈ ਹੋਊ, ਲੈ ਗਈ। ਬੂਏ ਬੂਏ, ਪੱਟੇ ਗਏ ਆਪਾਂ ਤਾਂ। ਇਹ ਸਮਾਨ ਰੱਖ ਲੈਂਦੇ ਸੀ, ਸਮਾਨ ਤਾਂ ਦੇਖ ਲਓ।
ਓਏ ਤੂੰ ਉਧਰ ਕਰੋ ਓਏ। ਬੀਬੀ,
ਹੈ ਨਹੀਂ ਵੇ ਕੁਛ।
ਤੇਰੇ ਟਾਪਸ ਗਏ।
ਚੂੜੀ ਸੀ ਮੇਰੇ ਵਿੱਚ। ਹਾਏ ਹਾਏ, ਹੈ ਨਹੀਂ।
ਹੜ ਮੈਂ ਸੁਣਸਣਾ, ਪੈਸੇ ਵੀ ਲੈ ਗਈ ਚੱਕ ਕੇ, ਨਾਲੇ ਮੇਰਾ ਬਟੂਆ।
ਹਾਏ ਬੂਏ, ਮੇਰਾ ਚੂੜੀ ਸੀ ਮੇਰੀ 1.5 ਤੋਲੇ ਦੀ ਪਾਏ।
ਕਰ ਲੋ ਵਿਆਹ ਇਹਦਾ ਪਾਡੇ ਦਾ।
ਸਾਲਾ ਫਿਰ ਮੈਂ ਭਜਾਈ ਗਈ ਉਹ।
ਇਹ ਬੀਬੀ ਨਾਲ ਵਾਲਿਆ ਹੋਊਗਾ ਪਾਡਾ ਉਹਦੇ।
ਇਹ ਪਾਡਾ ਤਾਂ ਹੈਗਾ, ਪਾਡੀਆਂ ਮਾਰੀ ਗਿਆ।
ਆਹੋ ਸੱਚੀ, ਮੈਂ ਨਹੀਂ ਰਲਿਆ ਰੁਲਿਆ ਨਾਲ।
ਇਹਦੀ ਬਹੂ ਕਹਿੰਦੀ ਹੁੰਦੀ ਸੀ ਮੈਨੂੰ ਵੀ ਅਸੀਂ ਤੇਰੀ ਜ਼ਮੀਨ ਤੇ ਨਹੀਂ ਬੈਠੇ, ਸਾਡਾ ਸਰਦਾ ਗਾ, ਇਹ ਨਾਲ ਰਲਿਆ ਹੋਇਆ ਪਾਡਾ।
ਇਹਨੇ ਕਿਹਾ ਹੋਣਾ,
ਹਾਏ ਓਏ,
ਪੱਟਦਾ ਕਰਤਾ ਯਾਰ ਤਾਂ ਸਾਡਾ।
ਇਹ ਸਾਲਾ ਮੈਂ ਕਿੱਥੇ ਪਟਿਆ ਗਿਆ ਯਾਰ? ਆਪੇ ਕਹੀ ਕਿ ਮੈਂ ਕੀ ਕਿਹਾ ਸੀਗਾ ਉਹਨੂੰ।
ਇਹ ਤਾਂ ਕਿਹਾ ਹੋਣਾ, ਦੱਸਿਆ ਹੋਣਾ ਵੀ ਸਾਡੇ ਘਰੇ ਸਿਉਣਾ ਪਿਆ, ਵੀ ਪੈਸੇ ਪਏ ਆ।
ਆਪੇ ਮੈਂ
ਤੁਸੀਂ ਦੋਨੇ ਘੱਟ ਨਹੀਂ, ਦੋਨੇ ਘੱਟ ਨਹੀਂ, ਤੁਸੀਂ ਦੋਨੇ ਘੱਟ ਨਹੀਂ ਗਏ।
ਇਹ ਰੰਨਾ ਚਾਂਚਰ ਹਾਰੀਆਂ, ਇਹਨਾਂ ਨਾਲ ਵਿਆਹ ਨਾ ਕਰਾਇਆ।
ਮੈਂ ਤਾਂ ਕਿੱਥੇ ਗਿਆ ਤੇਰੀ ਬੇੜਾ ਬੈਠਿਆ ਸਾਲਿਆ।